ਪਠਾਨਕੋਟ ਦੇ ਪਿੰਡ ਗੋਇੰਦਸਰ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਮ੍ਰਿਤਕ ਦੇ ਪਰਿਵਾਰ ਨੇ ਇਨਸਾਫ ਨਾ ਮਿਲਣ ਕਰਕੇ ਲਾਸ਼ ਨੂੰ ਅੰਮ੍ਰਿਤਸਰ ਪਠਾਨਕੋਟ ਰੋਡ ਦੇ ਉੱਤੇ ਰੱਖ ਕੇ ਰੋਡ ਨੂੰ ਜਾਮ ਕਰ ਦਿੱਤਾ ਹੈ ਅਤੇ ਰੋਸ ਪ੍ਰਦਰਸ਼ਨ ਕਰਕੇ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਨਾਮ ਤੁਹਾਡਾ ਤੇ ਤੁਸੀਂ ਧਰਨਾ ਲਗਾਇਆ, ਕਿਉਂ ਲਗਾਇਆ?
ਮੇਰਾ ਨਾਮ ਬਲਰਾਜ ਸੈਣੀ ਆ, ਮੈਂ ਇਹਦੇ ਚਾਚੇ ਦਾ ਮੁੰਡਾ ਛੋਟਾ। ਠੀਕ ਹੈ ਜੀ। ਸਵੇਰੇ ਪਹਿਲੇ ਤੇ ਨਾਂ ਨਹੀਂ ਲਿਖਦੇ ਸਾਡੇ, ਜਿਹੜੇ ਅਸੀਂ ਲਿਖਾਣ ਦੇ ਸੀ। ਠੀਕ ਹੈ, ਜੇ ਜ਼ੋਰ ਪਾ ਕੇ ਲਿਖਾਏ ਆ, ਉਹਦਾ ਇੱਕ ਬੰਦਾ ਜਾ ਕੇ ਇਹਨਾਂ ਨੇ ਥਾਣੇ ਜਵਾਈਆਂ ਲਿਖਾ ਬਾਲੇ ਦਾ, ਹਾਂ, ਉਹਦੀ ਕੋਈ ਉਹ ਨਹੀਂ ਕੀਤੀ, ਕੋਈ ਕਾਰਵਾਈ ਨਹੀਂ ਕਰਨ ਦੇ, ਉਹਨੂੰ ਸਿੱਧਾ ਥਾਣੇ ਬਾਲੇ ਦਾ, ਹੋਰ ਕੁਛ ਨਹੀਂ ਕੀਤੇ ਦਾ। ਨਾਨਾ ਉਹਦਾ ਘਰ ਇੱਕ ਬਹਾਦਰਾ ਪਿੰਡੋਂ, ਉਹ ਘਰ ਉਹ ਇਹਦੇ ਮਾਮੇ ਦੇ ਪੁੱਤ ਲੱਗਦੇ ਆ, ਉਹ ਕਿਉਂ ਨਹੀਂ ਉੱਥੇ ਲੈ ਕੇ ਜਾਣ ਦੇਣਾ ਉਹਨੂੰ? ਹਾਂ, ਠੀਕ ਆ। ਅਸੀਂ ਕਿਹਾ ਮੇਰਾ ਚਾਚਾ ਸੀ ਜਿਹੜਾ ਫਾਦਰ ਸਾਹਿਬ ਸੀ, ਉਹਨੂੰ ਵੀ ਕੁੱਟ-ਕੁੱਟ ਕੇ ਇਹਨਾਂ ਚਾਰਾਂ ਜਣਿਆਂ ਨੇ ਮਾਰ ਛੜਿਆ। ਉਸ ਟਾਈਮ ਸਵੇਰੇ ਤੜਕੇ ਦਾ ਟਾਈਮ ਸੀ, ਕੋਈ ਨਹੀਂ ਸਾਡੇ ਚੋਂ ਘਰ, ਸਾਰੇ ਬਾਹਰ ਅੰਦਰ ਕੰਮ ਜਾਂਦੇ ਆ, ਸਭ ਦਿਹਾੜੀ ਮਜ਼ਦੂਰ ਆ।
ਹੁਣ ਤੁਸੀਂ ਕੀ ਕੀਤਾ ਹੈਗਾ, ਕਿਉਂ ਕਰਨ ਦੀ ਨੌਬਤ ਆਈ ਹੈ?
ਸਾਨੂੰ ਸਾਡੇ ਸੁਣਿਆ ਹੀ ਕੋਈ ਨਹੀਂ ਕਰਦਾ,
ਸੁਣਵਾਈ ਨਹੀਂ ਹੋਣੀ,
ਸਾਡੀ ਕਾਰਵਾਈ ਤੇ ਦਿਓ ਸਾਨੂੰ ਭਰੋਸਾ,
ਇਨਸਾਫ ਚਾਹੀਦਾ।
ਇਨਸਾਫ ਹੁਣ ਦੇ ਦੋ, ਅਸੀਂ ਹੁਣ ਚੱਲ ਜੰਨੇ ਆ। ਠੀਕ ਹੈ ਜੀ, ਹੁਣ ਇਹ ਲਿਆਓ, ਸਾਨੂੰ ਇਨਸਾਫ ਦਿਓ।
ਨਾਮ ਤੁਹਾਡਾ ਕੀ? ਨਾਮ ਤੁਹਾਡਾ?
ਮਹਿੰਦਰਪਾਲ ਸੈਣੀ।
ਧਰਨਾ ਕਿਉਂ ਲਗਾਇਆ?
ਸੈੱਲ।
ਅੱਛਾ ਜੀ।
ਹਾਂ।
ਕਿਉਂ ਧਰਨਾ ਲਗਾਇਆ ਤੁਸੀਂ?
ਧਰਨਾ ਲਾਇਆ, ਸਾਡੇ ਭਰਾ ਨੂੰ ਰਾਤ ਨੂੰ ਮਾਰਿਆ ਗਿਆ, ਪਹਿਲੀ ਮੋਟਰ ਤੇ ਜਾ ਕੇ ਮਤਲਬ ਮਾਰਿਆ ਗਿਆ। ਘਰੋਂ ਗਿਆ 9-10 ਵਜੇ ਤੇ ਉਹ ਜਾਂਦੇ ਮਾਰ ਦਿੱਤਾ ਉਹਨੂੰ। ਮਤਲਬ ਬੰਦੇ ਜਿਹੜੇ ਵੀ ਆ ਫੜੇ ਜਾਣ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾ, ਨਾਲ ਜਿਹੜਾ ਨਾਲ ਹੈ ਨਾਂ ਕਿਉਂ ਨਹੀਂ ਲਿਖਦੇ ਪਏ? ਨਾਂ ਲਿਖਣ ਹੁੰਦੇ ਉਹਨਾਂ ਨੂੰ ਚੁੱਕਣ ਸਾਰੇ।
ਕੌਣ ਨਹੀਂ ਲਿਖ ਰਿਹਾ ਨਾ? ਕਿਉਂ ਨਹੀਂ ਕਾਰਵਾਈ ਹੋ ਰਹੀ?
ਵਿਜੇ ਕੁਮਾਰ ਲਿਖ ਰਿਹਾ।
ਹੁਣ ਕੀ ਮੰਗ ਆ ਤੁਹਾਡੀ?
ਹੁਣ ਮੰਗ ਸਾਡੀ ਇਹ ਵੀ ਉਹਨੂੰ ਫੜਿਆ ਜਾਏ, ਮੁਲਾਜ਼ਮਾਂ ਨੂੰ ਫੜ ਕੇ
ਉਹਨਾਂ ਨੂੰ ਪਰਚਾ ਦਰਜ ਕਰ ਤੇ ਜੋ ਵੀ ਕਾਰਵਾਈ ਬਣਦੀ ਆ ਕਰਾਓ।
ਹੈਗਾ।
ਐਕਸੀਡੈਂਟ ਨਹੀਂ ਹੋਇਆ, ਕਤਲ ਹੋਇਆ ਬੰਦੇ ਦਾ, ਵੱਢਿਆ ਗਿਆ ਮੋਟਰ ਤੇ, ਵੱਢਿਆ ਗਿਆ ਕਿਰਪਾਨਾਂ ਨਾਲ। ਐਕਸੀਡੈਂਟ ਨਹੀਂ ਹੋਇਆ, ਵੱਢਿਆ ਗਿਆ ਮੋਟਰ ਤੇ।
ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਕਾਰਵਾਈ ਪੁਲਿਸ ਦੀ ਢਿੱਲ ਆ, ਪੁਲਿਸ ਪ੍ਰਸ਼ਾਸਨ ਦੀ।
ਸਰ, ਕੀ ਮਾਮਲਾ ਜੀ ਇਹ? ਤੁਸੀਂ ਕੀ FIR ਦਰਜ ਕੀਤੀ ਹੈ? ਹੁਣ ਰੋਸ ਸਵਰੂਪ ਇਹਨਾਂ ਨੇ ਰੋਡ ਵੀ ਜਾਮ ਕੀਤਾ ਹੈ।
ਜੀ, ਇਸ ਤਰ੍ਹਾਂ ਹੈ ਕਿ ਅੱਜ ਆਪਾਂ ਨੂੰ ਸਵੇਰੇ ਤਕਰੀਬਨ 1 ਵਜੇ ਦੇ ਲਾਗੇ ਇਨਫੋਰਮੇਸ਼ਨ ਮਿਲੀ ਸੀ, ਪਿੰਡ ਗੋਬਿੰਦਸਰ 'ਚ ਇੱਕ ਡੈੱਡ ਬੋਡੀ ਬਾਹਰ ਪੈਲੀਆਂ 'ਚ ਮੋਟਰ ਦੇ ਲਾਗੇ ਪਈ ਹੈ। ਤੇ ਉਹਦੇ ਬਾਅਦ ਆਪਾਂ ਸਵਿਫਟ ਐਕਟ ਕਰਦੇ ਮੌਕੇ ਤੇ ਪਹੁੰਚੇ ਸੀ, ਜਿੱਥੇ ਆਪਾਂ ਡੈੱਡ ਬੋਡੀ ਵੈਰੀਫਾਈ ਕੀਤੀ ਸੀ ਤੇ ਡੈੱਡ ਬੋਡੀ ਜਿਹੜੀ ਆ ਉਹਦੇ ਮਗਰੋਂ ਆਪਾਂ ਜਿਹੜੀ ਉਹਦੀ ਇਨਵੈਸਟੀਗੇਸ਼ਨ ਅੱਗੇ ਸਟਾਰਟ ਕੀਤੀ। ਉਹਦੇ ਬਾਅਦ ਆਪਾਂ ਇਹਦੇ ਤੇ 302 ਦਾ ਮੁਕੱਦਮਾ ਸਦਰ 'ਚ ਦਰਜ ਕੀਤਾ ਸੀ ਜੀ, ਤੇ ਉਹਦੇ ਬਾਅਦ ਆਪਾਂ ਅੱਗੇ ਆਪਣੀ ਇਨਵੈਸਟੀਗੇਸ਼ਨ ਕਰ ਰਹੇ ਸੀ। ਪਰ ਜਦੋਂ ਇਹਨਾਂ ਨੇ ਬੋਡੀ ਦੀ ਪੋਸਟਮਾਰਟਮ ਕਰਵਾਇਆ, ਮਗਰੋਂ ਆ ਕੇ ਇਹਨਾਂ ਨੇ ਫਿਰ ਇੱਥੇ ਹਾਈਵੇ ਜਾਮ ਕੀਤਾ। ਇਹ ਕੁਝ ਬੰਦੇ ਚਾਹੁੰਦੇ ਸੀ ਉਹ 'ਚ ਨਾਮਜ਼ਦ ਹੋਣ, ਤੇ ਆਪਾਂ ਉਹਦੇ ਬਾਅਦ ਇਹਨਾਂ ਦੀ ਜਿਹੜੀ ਮੰਗ ਸੀ ਉਹਦੇ ਅਨੁਸਾਰ ਤੇ ਬਾਕੀ ਫੈਕਟਸ ਨੂੰ ਦੇਖਦੇ ਹੋਏ ਆਪਾਂ ਫਿਰ ਇਹਦੇ 'ਚ ਜਿਹੜੇ ਬੰਦੇ ਆ ਉਹ ਨਾਮਜ਼ਦ ਕਰ ਰਹੇ ਆ। ਉਹਦੀ ਬਣਦੀ ਕਾਰਵਾਈ ਹੁਣ ਆਪਾਂ ਥਾਣੇ ਲਿਖ ਕੇ ਤੋਂ ਬਿਆਨ ਭੇਜੇ, ਉੱਤੇ ਕਾਰਵਾਈ ਕਰ ਰਹੇ ਹਾਂ।
ਸਰ, ਉਹਨਾਂ 'ਚ ਕੋਈ ਗ੍ਰਿਫਤਾਰ ਵੀ ਕੀਤਾ ਹੈਗਾ ਕੋਈ?
ਇੱਕ ਬੰਦਾ ਉਹਨਾਂ 'ਚ ਸਾਡੀ ਕਸਟਡੀ 'ਚ ਹੈ ਜੀ, ਤੇ ਉਹਦੀ ਆਪਾਂ ਅਰੈਸਟ ਪਾਵਾਂਗੇ।
Live Tej Channel ਦੇ ਲਈ ਪਠਾਨਕੋਟ ਤੋਂ ਕਮਲ ਰੰਧਾਵਾ ਦੀ ਵਿਸ਼ੇਸ਼ ਰਿਪੋਰਟ।